ਜਲੰਧਰ ਦੇ ਵਿੱਚ ਇੱਕ ਨਗਰ ਨਿਗਮ ਕਰਮਚਾਰੀ ਦੀ ਦੇਰ ਰਾਤ ਕੁਝ ਲੋਕਾਂ ਦੇ ਵੱਲੋਂ ਹੱਤਿਆ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਪੈਸਿਆਂ ਦੇ ਲੈਣ ਦੇਣ ਦਾ ਇਹ ਸਾਰਾ ਮਾਮਲਾ ਹੈ। ਮ੍ਰਿਤਕ ਦੀ ਪਹਿਚਾਣ ਦੀਪਕ ਕੁਮਾਰ ਦੇ ਵਜੋਂ ਹੋਈ ਹੈ, ਜਿਸ ਦੀ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਹੱਤਿਆ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਆਰੋਪੀਆਂ ਨੇ ਤੇਜ਼ਧਾਰ ਹਥਿਆਰਾਂ ਤੇ ਇੱਟਾਂ ਪੱਥਰਾਂ ਦਾ ਜਿਹੜਾ ਇਸਤੇਮਾਲ ਕੀਤਾ ਹੈ। ਸਾਰੀ ਘਟਨਾ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਹੋਈ ਹੈ, ਜਿਸ ਦੇ ਵਿੱਚ ਦੀਪਕ ਕੁਮਾਰ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਦੀਪਕ ਕੁਮਾਰ ਨੇ ਆਰੋਪੀਆਂ ਤੋਂ ਆਪਣੇ ਕੁਝ ਕਰੀਬ 1.5 ਲੱਖ ਰੁਪਏ ਲੈਣੇ ਸਨ। ਕਾਫੀ ਸਮੇਂ ਤੋਂ ਦੀਪਕ ਉਹਨਾਂ ਤੋਂ ਪੈਸੇ ਵਾਪਸ ਮੰਗ ਰਿਹਾ ਸੀ, ਪਰ ਆਰੋਪੀਆਂ ਦੇ ਵੱਲੋਂ ਟਾਲ ਮਟੋਲ ਕੀਤਾ ਜਾ ਰਿਹਾ ਸੀ ਅਤੇ ਫਿਰ ਕੱਲ ਰਾਤ ਮੌਕਾ ਦੇਖ ਕੇ ਦੀਪਕ ਨੂੰ ਇੱਕ ਇਲਾਕੇ ਦੇ ਵਿੱਚ ਉਹਨਾਂ ਦੇ ਵੱਲੋਂ ਬੁਲਾਇਆ ਗਿਆ, ਜਿੱਥੇ ਉਸ ਨੂੰ ਪੈਸੇ ਦੇਣ ਦੇ ਬਹਾਨੇ ਬੁਲਾ ਕੇ ਉਸ ਨੂੰ ਜਾਨੋਂ ਮਾਰ ਦਿੱਤਾ ਗਿਆ। ਦੱਸ ਦਈਏ ਕਿ ਦੀਪਕ ਕੁਮਾਰ ਦਾ, ਜੋ ਕਿ ਜਲੰਧਰ ਦੇ ਨਗਰ ਨਿਗਮ ਦਾ ਕਰਮਚਾਰੀ ਸੀ, ਆਰੋਪੀਆਂ ਦੇ ਨਾਲ ਕਰੀਬ 1.5 ਲੱਖ ਰੁਪਏ ਦਾ ਲੈਣ ਦੇਣ ਚੱਲ ਰਿਹਾ ਸੀ। ਲੰਬੇ ਸਮੇਂ ਤੋਂ ਪੈਸੇ ਮੰਗਣ ਦੇ ਬਾਵਜੂਦ ਵੀ ਆਰੋਪੀਆਂ ਦੇ ਵੱਲੋਂ ਟਾਲ ਮਟੋਲ ਲਾਏ ਜਾ ਰਹੇ ਸਨ। ਮੰਗਲਵਾਰ ਨੂੰ ਜਦੋਂ ਦੀਪਕ ਦੇ ਵੱਲੋਂ ਸਖਤੀ ਦਿਖਾਈ ਗਈ ਤਾਂ ਆਰੋਪੀਆਂ ਦੇ ਵੱਲੋਂ ਉਸ ਨੂੰ ਪੈਸੇ ਦੇਣ ਦੇ ਲਈ ਜੱਬੋਵਾਲ ਇਲਾਕੇ ਦੇ ਵਿੱਚ ਬੁਲਾਇਆ ਗਿਆ। ਜਿਵੇਂ ਹੀ ਦੀਪਕ ਇਲਾਕੇ ਦੇ ਵਿੱਚ ਪਹੁੰਚਿਆ ਤਾਂ ਕੁਝ 15-20 ਨੌਜਵਾਨਾਂ ਦੇ ਵੱਲੋਂ ਉਸ ਤੇ ਤੇਜ਼ਧਾਰ ਹਥਿਆਰਾਂ ਅਤੇ ਇੱਟਾਂ ਪੱਥਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਜ਼ਖਮੀ ਹਾਲਤ ਦੇ ਵਿੱਚ ਦੀਪਕ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਇਸ ਸਾਰੀ ਘਟਨਾ ਬਾਰੇ ਜਾਣਕਾਰੀ ਦਿੱਤੀ ਅਤੇ ਮੌਕੇ ਤੇ ਦੀਪਕ ਦਾ ਭਰਾ ਵੀ ਪਹੁੰਚਿਆ ਅਤੇ ਕਿਸੇ ਤਰ੍ਹਾਂ ਉਸ ਨੂੰ ਉੱਥੋਂ ਕੱਢਿਆ ਅਤੇ ਸਿਵਲ ਹਸਪਤਾਲ ਭਰਤੀ ਕਰਵਾਇਆ। ਦੱਸ ਦਈਏ ਕਿ ਸਿਵਲ ਹਸਪਤਾਲ ਦੀਪਕ ਨੂੰ ਭਰਤੀ ਕਰਵਾਇਆ ਗਿਆ, ਜਿੱਥੇ ਦੇਰ ਰਾਤ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ ਹੈ। ਉੱਥੇ ਹੀ ਹੁਣ ਪੁਲਿਸ ਨੇ ਕਤਲ ਦੇ ਦੋਸ਼ ਹੇਠ ਮਾਮਲਾ ਦਰਜ ਕੀਤਾ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਆਰੋਪੀਆਂ ਦੀ ਤਲਾਸ਼ ਦੇ ਲਈ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ।
ਕਿਹੜੀ ਜਗ੍ਹਾ ਤੇ?
ਬੂਟਾ ਜਿੱਥੇ ਮੰਡੀ ਲੱਗਦੀ ਹੈ।
ਅੱਛਾ।
ਨਹੀਂ ਹਾਂ।
ਉੱਥੇ ਮੇਰੇ ਪੁੱਤ ਨੂੰ ਮੋਹਨ
ਸ਼ਾਮ ਦੀ ਘਟਨਾ ਜਿਹੜੀ ਦੱਸੀ ਜਾ ਰਹੀ ਹੈ।
ਮੈਡਮ, ਥੋੜਾ ਮਾਮਲਾ ਦੱਸ ਦਿਓ ਥੋੜਾ ਜਿਹਾ।
ਤਸਵੀਰਾਂ ਤੁਹਾਨੂੰ ਲਗਾਤਾਰ ਜਿਹੜੀਆਂ ਸਾਂਝੇ ਕਰ ਰਹੇ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ।
ਉਹ ਮੇਰਾ ਪੁੱਤ ਮਾਰ ਕੇ ਸਿੱਟ ਦਿੱਤਾ, ਦੂਜੇ ਨੂੰ ਵੀ ਕਹਿੰਦੇ ਚੌਂਕੀ ਲੈ ਕੇ ਜਾਓ। ਤੇ ਮੇਰਾ ਪੁੱਤ ਨਾ ਕੋਈ ਨਹੀਂ ਫੜਿਆ ਜੀ।
ਨਹੀਂ, ਪੁਲਿਸ ਨੇ ਕੋਈ ਵਿਅਕਤੀ ਫੜਿਆ ਜੀ ਉਹਨਾਂ ਦੇ ਵਿੱਚੋਂ?
ਕਹਿੰਦੇ ਉਹਨੂੰ ਮੇਰੇ ਮੁੰਡੇ ਨੂੰ ਦੂਜੇ ਨੂੰ ਵੀ ਮਾਰਨ ਲੱਗੇ ਸੀ, ਉਹਨੇ ਦੌੜ ਕੇ ਜਾਨ
ਤਸਵੀਰਾਂ ਦਿਖਾ ਰਹੇ ਜਲੰਧਰ ਦੇ ਸਿਵਲ ਹਸਪਤਾਲ ਦੀਆਂ।
ਕਿ ਬਾਈ ਨੇਮ ਨਾਮ ਲੈ ਰਹੇ ਹੋ ਵਿਅਕਤੀ ਦੀ ਪਹਿਚਾਣ ਵੀ ਦੱਸ ਰਹੇ ਹੋ ਕਿ
ਨਾਮ ਦੱਸ ਦਿਓ ਜੀ।
ਮੈਂ
ਜਿਹਨੇ ਮਾਰਿਆ ਵਾ।
ਇੱਕ ਮੁੰਡੇ
ਤੁਹਾਨੂੰ ਦਿਖਾ ਕੇ
ਤਾਰੀ ਤਾਂ ਜੋਨੀ ਦੋਨੇ ਭਰਾ ਉਹਦੇ
ਦੀ ਮੌਤ ਹੋ ਚੁੱਕੀ ਹੈ।
ਮੁੰਡੇ ਦੀ ਡੈਥ ਹੋ ਚੁੱਕੀ ਹੈ, ਲੜਾਈ ਝਗੜਾ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ।
ਮੁੰਡੇ ਦਾ ਇੱਕ ਮੈਂ ਸ਼ਰੇਆਮ ਕਹਿੰਨੀ ਫੜਨਾ ਕਿੱਥੇ ਸੀ? ਅਸੀਂ ਤਾਂ ਰੱਖੜੀਆਂ ਬੰਨ ਕੇ ਆਈਆਂ, ਰੱਖੜੀਆਂ ਬੰਨਣ ਗਈਆਂ ਹੋਈਆਂ ਸੀ ਮੈਂ ਤਾਂ ਟਾਂਗੇ
ਬੂਟਾ ਮੰਡੀ ਰਹਿੰਦੇ ਜੀ ਉਹ ਬੰਦੇ?
ਨਹੀਂ ਆਂਟੀ ਜੀ, ਹੋਇਆ ਕੀ ਸੀਗਾ?
ਉਹ ਬੰਦੇ ਰਹਿੰਦੇ ਆ ਜੱਲੋਵਾਲ ਵੱਲ।
ਜੇ ਬੇਟੇ ਦਾ ਨਾਂ ਕੀ ਸੀ ਆਂਟੀ ਜੀ?
ਰਹਿੰਦੇ ਆ।
ਦੀਪਕ ਕੁਮਾਰ, 33 ਸਾਲ ਦਾ ਪੁੱਤਰ।
ਦੀਪਕ ਨਾਮ ਹੈ। ਕਿੰਨੀ ਉਮਰ ਹੈਗੀ ਉਹਨਾਂ ਦੀ? ਠੀਕ ਹੈ ਜੀ।
ਲੜਾਈ ਝਗੜਾ ਹੋਇਆ, ਪਾਰਟੀ ਪਹੁੰਚੀ ਤੋਂ ਗੱਲਬਾਤ ਕੀ ਨਾ ਕੀ ਹੋਣਾ ਜੀ ਆਪਣਾ?
ਤਾਰੀ ਯਾਰ ਭਰਾ ਦਾ ਨਾਮ ਹੈ, ਇੱਕ ਦਾ ਨਾਮ।
ਭਾਈ, ਕੀ ਮਾਮਲਾ ਕੀ ਸੀ ਮਾੜਾ ਜਿਹਾ?
ਮਾਮਲਾ ਯਾਰ ਕੁਛ ਨਹੀਂ, ਪੈਸੇ ਲੈਣੇ ਉਹਨਾਂ ਕੋਲੋਂ, ਪੈਸੇ ਦੇ ਚੱਕਰ 'ਚ ਗਏ ਸੀ।
ਤਾਰੀ ਜਨ ਜੋਨੀ, ਜੋਨੀ ਤਾਰੀ, ਤਾਰੀ ਜੋਨੀ ਉਹਨਾਂ ਦਾ ਮੁੰਡਿਆਂ ਦੇ ਨਾਮ ਆ।
ਉਹਨਾਂ ਨੇ ਖੜੇ ਹੋ ਕੇ ਸੱਟਾਂ ਮਾਰੀਆਂ ਇਕੱਲੇ ਦੇਖ ਕੇ 15-20 ਜਣਿਆਂ ਨੇ। ਉਹਨਾਂ ਦਾ ਤਾਰੀ, ਇੱਕ ਤਾਰੀ ਜੋਨੀ, ਨਾਲ ਇੱਕ ਸੀਗਾ ਸੁੱਖਾ, ਉਹ ਭੰਡਾ ਦਾ ਮੁੰਡਾ ਸੁੱਖਾ ਉਹ
ਤੇ ਜੋਨੀ ਤੇ ਬਾਕੀ ਦਾ ਮੁੰਡੇ ਉਹਨਾਂ ਦੇ ਨਾਲ ਵੀ ਅਣਪਛਾਤੇ ਨਾ ਉਹਨਾਂ ਨੇ ਸਾਡੇ
ਭਾਜੀ, ਕਿੱਥੇ ਕਿੱਥੇ ਦੇ ਰਹਿਣ ਵਾਲੇ, ਕਿੱਥੇ ਦੇ?
ਸੀਗਾ। ਉਹ ਜੱਲੋਵਾਲ ਦੇ।
ਜੱਲੋਵਾਲ।
ਲੜਾਈ ਦੇ ਪੈਸੇ ਲੈਣੇ ਉਹਨਾਂ ਕੋਲੋਂ, ਪੈਸੇ ਲੈਣ ਗਏ ਸੀ। ਉੱਥੇ ਸ਼ਰੇਆਮ ਜੂਆ ਖੜਾਉਂਦੇ ਆ, ਜੂਆ ਖੜਾਉਂਦੇ ਉੱਥੇ, ਚੋਰੀਆਂ ਕਰਾਉਂਦੇ ਸਾਲੇ, ਚਿੱਟਾ ਵੇਚਦੇ ਉੱਥੇ, ਤੂੰ ਚਿੱਟਾ ਵੇਚਦੇ ਸ਼ਰੇਆਮ ਮੇਰੇ
ਸ਼ਰੇਆਮ ਚੋਰੀਆਂ ਠੱਗੀਆਂ ਮਾਰਦੇ, ਠੱਗੀਆਂ ਮਾਰਦੇ, ਲੱਗੀਆਂ ਮਾਰਦੇ
ਭਾਜੀ, ਨਾਮ ਕੀ ਮੁੰਡੇ ਦਾ?
ਸਾਲੇ।
ਭਾਈ, ਮੁੰਡੇ ਦਾ ਨਾਮ ਕੀ ਸੀਗਾ ਆਪਣੇ ਜਿਹੜਾ?
ਤਾਰੀ ਜਿਹੜਾ ਮਰਿਆ ਉਹਦਾ ਦੀਪਕ।
ਨਹੀਂ, ਆਪਣਾ ਕੀ
ਚੋਰੀਆਂ ਮਾਰਦੇ
ਕਿੱਥੇ ਰਹਿਣ ਵਾਲਾ ਮੁੰਡਾ ਜਿਹੜਾ ਮਰਿਆ?
ਹਾਂਜੀ, ਅੱਗੇ ਗਾਜੀ ਗੁੱਲੇ ਦਾ।
ਕਿੱਥੇ ਰਹਿਣ ਵਾਲਾ?
ਇੱਕ ਮਿੰਟ, ਇੱਕ ਮਿੰਟ,
ਸਾਡਾ ਮੁੰਡਾ।
ਉਹ ਹੈਪੀ ਨੇ ਇੱਕ ਸਵਾਲ ਤਾਂ ਪੁੱਛ ਲਿਆ, ਸਾਨੂੰ
ਸਾਡਾ ਤਾਂ ਮਰ ਗਿਆ ਨਾ,
ਇੱਕ ਮਿੰਟ ਭਾਈ। ਹਾਂਜੀ ਹਾਂਜੀ, ਬੋਲੋ।
ਪੁੱਛਣ ਦਾ ਦਿਓ ਕੁਛ।
ਸਾਡਾ ਤਾਂ ਮਰ ਗਿਆ ਨਾ।
ਭਾਜੀ, ਇੱਕ ਮਿੰਟ, ਇੱਕ ਮਿੰਟ।
ਹਾਂਜੀ,
ਪੈਸੇ ਨਹੀਂ ਦਿੱਤੇ ਤਾਂ ਮੁੰਡਾ ਮਾਰ ਦੇਣਾ ਸਾਡਾ।
ਸਾਡੇ ਘਰ ਦਾ ਉਹੀ ਸਾਰਾ ਕੁਛ,
ਇਹ ਸਾਰਾ ਮਾਮਲਾ
ਸਾਡਾ ਇੱਕ ਹੀ ਸੀਗਾ ਵੱਡਾ ਵੱਡਾ।
ਸਾਡੇ ਦਾ ਘਰ ਦਾ
ਪੈਸੇ ਦਾ ਮਾਮਲਾ ਹੈ ਸਾਰਾ।
ਪੈਸੇ ਦੇ ਚੱਕਰ 'ਚ ਉਹਨਾਂ ਨੇ ਪੈਸੇ ਲੈਣੇ ਸੀ, ਪੈਸੇ ਲੈਣ ਕੇ ਤੇ ਮਾਰ ਦਿੱਤਾ ਉਹਨਾਂ ਨੇ।
ਭਾਜੀ, ਭਾਜੀ, ਸਵਾਲ ਤਾਂ ਸੁਣ ਲਓ।
ਉੱਥੇ ਸ਼ਰੇਆਮ ਜੂਆ ਖਿਡਾਉਂਦੇ, ਚਿੱਟਾ ਵੇਚਦੇ ਮੇਰੇ ਸਾਲੇ, ਸ਼ਰੇਆਮ ਚਿੱਟਾ ਵੇਚਦੇ ਆ।
ਤੂੰ ਨਾ ਕਿਆ ਤੂੰ ਨਾ ਕਿਆ। ਭਾਜੀ, ਸਵਾਲ ਤਾਂ ਸੁਣ ਲਿਓ ਯਾਰ।
ਸ਼ਰੇਆਮ ਦੋ ਨੰਬਰ ਦਾ ਕੰਮ ਕਰਦੇ, ਦੋ ਨੰਬਰੀਆਂ। ਉਹਨਾਂ ਨੂੰ ਲਿਆਓ ਇੱਥੇ। ਉਹ ਠੱਗੀਆਂ ਮਾਰਦੇ, ਚੋਰੀਆਂ ਕਰਦੇ, ਡਾਕੇ
ਉਹ ਭੈਣ
ਸੂਟਾ ਪੀਂਦੇ ਸਾਲੇ ਆਟੋਆਂ 'ਚ ਬਹਿ ਬਹਿ ਕੇ, ਉੱਥੇ ਨਾਟ ਖਿਡਾਉਂਦੇ, ਜਿਹੜਾ ਜੂਆ ਖਿਡਾਉਂਦੇ ਉਹਨਾਂ ਕੋਲ ਪੈਸੇ ਲੈਂਦੇ ਆ।
ਭਾਜੀ,
ਹਰ ਕਿਸੇ ਨੂੰ
ਸਵਾਲ ਮੇਰੀ ਭੈਣ ਮੇਰੀ, ਇਹ ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ ਲੈ, ਉਹ ਗੱਲ ਤਾਂ ਸੁਣ ਲੈ
ਧੱਕਾ ਕਰਦੇ। ਉਹਨਾਂ ਨੇ ਪੂਰੀ ਰੰਜਿਸ਼ ਦੇ ਨਾਲ ਕੀਤਾ ਹੈ,
ਉਹਨਾਂ ਨੇ ਪੂਰੀ ਤਿਆਰੀ ਨਾਲ ਕੀਤਾ ਕਿ ਹਾਂ ਮਾਰਨਾ, ਅੱਜ ਉਹਨੂੰ ਮਾਰ ਕੇ ਛਾਪ ਲਿਆ ਉਹਨਾਂ ਨੇ।
ਭੈਣ ਮੇਰੀ।
ਉਹਨਾਂ ਨੇ
ਦੇਖ ਸਕਦੇ ਪਰਿਵਾਰਕ ਮੈਂਬਰਾਂ ਦਾ ਜਿਹੜਾ
ਪੂਰੀ ਤਿਆਰੀ ਨਾਲ ਮਾਰਿਆ, ਮਾਰਿਆ ਵੀ ਤਰੀਕੇ ਨਾਲ। ਉਹ 15-20 ਨੇ ਇਕੱਠੇ ਕਾਹਤੋਂ ਹੋਏ ਜਦੋਂ ਆਪਾਂ ਪੈਸੇ ਲੈਣ ਗਏ ਸੀਗੇ?
ਉਹਨਾਂ ਗੱਲ ਕਰਨਾ ਵੀ
ਇੱਕ ਮਿੰਟ ਭਾਜੀ, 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 ਇੱਕ ਮਿੰਟ।
ਜਦੀ ਪੈਸੇ ਲੈਣ ਗਏ, ਉਹਨੇ ਮਾਰਿਆ ਕਾਹਤੋਂ?
ਤਸਵੀਰਾਂ।
ਤੁਸੀਂ, ਆਪਾਂ ਤੁਹਾਨੂੰ ਸਵਾਲ ਪੁੱਛਦੇ ਵੀ ਸਾਨੂੰ ਪੁੱਛਣ ਦਓਗੇ, ਇਕੱਲੇ ਬੋਲੀ ਜਾਓਗੇ?
ਭਾਈ ਸਾਨੂੰ ਲਾਈਵ ਕਿੱਦਾਂ?
ਦੱਸ।
ਹੁਣ ਇੱਕ ਮਿੰਟ ਚੁੱਪ ਕਰ ਜਿਓ, ਠੀਕ ਹੈ? ਪੁੱਛਾਂਗੇ ਫੇਰ ਬੋਲਿਓ।
ਮਾਤਾ ਨੂੰ ਵੀ ਲੈ ਗਿਆ, ਮਾਤਾ ਇੱਧਰ ਨੂੰ ਆ ਜਾ।
ਹਾਂ, ਹਾਂਜੀ ਭਾਜੀ, ਇੱਧਰ ਮੇਰੀ ਗੱਲ ਸੁਣੋ। ਭਾਜੀ, ਕੀ ਨਾਮ ਤੁਹਾਡਾ?
ਭਾਈ, ਨਾਂ ਕੀ ਆਪਣਾ?
ਮੇਰਾ ਲੱਕੀ।
ਹਾਂਜੀ ਭਾਜੀ, ਕੀ
ਆ ਲੱਕੀ ਭਾਜੀ, ਕੀ ਗੱਲ ਕੀ ਹੋਈ ਸੀ?
ਗੱਲ ਕੁਛ ਨਹੀਂ ਭਾਜੀ, ਉਹਨਾਂ ਕੋਲੋਂ ਪੈਸੇ ਲੈਣੇ ਤਾਰੀ ਤੋਂ, ਜੋਨੀ ਕੋਲੋਂ।
ਅੱਛਾ ਜੀ।
ਅੱਛਾ ਜੀ।
ਪੈਸੇ ਦੇ ਚੱਕਰ 'ਚ ਗਏ ਸੀਗੇ।
ਭਾਜੀ, ਤੁਹਾਡੇ ਕੀ ਲੱਗਦੇ ਨੇ ਜਿਨ੍ਹਾਂ ਦੀ ਡੈਥ ਹੋਈ ਹੈ?
ਉਹ ਮੇਰੇ ਜੀਜੇ ਦਾ ਵੱਡਾ ਭਰਾ ਆ।
ਕੀ ਨਾਮ ਹੈ ਭਾਜੀ ਉਹਦਾ?
ਆ ਮੇਰੀ ਛੋਟੀ ਭੈਣ ਆ,
ਦੀਪਕ ਕੁਮਾਰ, ਦੀਪਕ ਕੁਮਾਰ ਆ ਉਹਨਾਂ ਦੀ
ਹਾਂਜੀ,
ਉਹਦਾ ਨਾਂ ਦੀਪਕ ਕੁਮਾਰ ਆ।
ਮੰਮੀ ਆ।
ਉਹ ਮੇਰੇ ਜੀਜੇ ਦਾ ਵੱਡਾ ਭਰਾ ਆ।
ਕਿੰਨੀ ਉਮਰ ਹੈ ਜੀ ਉਹਦੀ?
ਉਹਨਾਂ ਦੀ
ਉਮਰ ਕਿੰਨੀ ਹੈ ਜੀ?
ਆਹ ਦੇ ਹਾਲੇ 32 ਸਾਲ ਆ ਦੇਖੋ।
ਅੱਛਾ, ਮੈਰਿਡ ਆ ਭਾਈ?
ਅੱਛਾ, 32 ਸਾਲ।
ਮੈਰਿਡ ਆ ਭਾਜੀ, ਤਿੰਨ ਬੱਚੇ ਉਹਦੇ।
ਅੱਛਾ
ਕਿੱਥੇ ਦੇ ਰਹਿਣ ਵਾਲੇ ਭਾਜੀ ਇਹ?
ਇੱਥੇ ਗਾਜੀ ਗੁੱਲੇ ਦੇ।
ਗੁੱਲੇ
ਗਾਜੀਪੁਰੇ ਰਹਿਣ ਵਾਲੇ। ਤੇ ਜਿਨ੍ਹਾਂ ਨਾਲ ਝਗੜਾ ਹੋਇਆ, ਉਹ ਕਿੱਥੇ ਦੇ ਰਹਿਣ ਵਾਲੇ ਆ?
ਹਾਂਜੀ, ਉਹ ਉੱਥੇ ਜੱਲੋਲਵਾਦੀ ਦੇ।
ਕੀ ਹੋਇਆ ਕੀ ਸੀ, ਤੁਹਾਨੂੰ ਪਤਾ ਕਿੱਦਾਂ ਲੱਗਾ?
ਭਾਜੀ, ਉਹਨਾਂ ਕੋਲੋਂ ਪੈਸੇ ਲੈਣੇ ਸੀ।
ਅੱਛਾ
ਅੱਛਾ
ਤਾਂ 3-4 ਦਿਨ ਹੋ ਗਏ ਪੈਸੇ ਨੂੰ ਕਹਿ ਰਹੇ, ਗੱਲ ਟਾਲੀ ਜਾਂਦੇ, ਟਾਲੀ ਜਾਂਦੇ।
ਅੱਛਾ
ਅੱਛਾ ਜੀ।
ਅੱਜ ਦਾ ਵਾਅਦਾ ਕੀਤਾ ਉਹਨਾਂ ਨੇ, ਪੈਸੇ ਲੈ ਲਿਓ ਆ ਕੇ।
ਕਿੰਨੇ ਪੈਸੇ ਦਾ ਮਾਜੀ ਮਾਮਲਾ ਹੈ? ਕਿੰਨੇ ਪੈਸੇ ਦਾ?
ਹਾਂਜੀ, ਇਹ ਤਾਂ ਹੁਣ ਉਹਨੂੰ ਹੀ ਪਤਾ ਜਿਹਨੇ ਲੈਣੇ ਆ।
ਅੱਛਾ
1.5 ਲੱਖ ਰੁਪਈਆ ਉਹਨਾਂ ਨੂੰ ਲੈ ਕੇ ਕਮੇਟੀ ਚੱਕ ਕੇ ਇਹਨੂੰ
ਅੱਛਾ ਜੀ।
ਅੱਛਾ
ਦੇਤਾ 1.5 ਲੱਖ ਰੁਪਈਆ
ਇਹ ਦੀਪਕ ਦੀ ਫੋਟੋ ਹੈ ਜੀ?
ਹਾਂਜੀ, ਇਹ ਦੀਪਕ ਦੀ ਆ।
ਅੱਜ ਭਾਜੀ, ਅੱਜ ਉਹਨਾਂ ਨੇ ਪੈਸੇ ਦੇਣ ਵਾਸਤੇ ਬੁਲਾਇਆ ਸੀਗਾ ਤੁਹਾਡੇ
ਅੱਛਾ,
ਹਾਂਜੀ, ਅੱਜ ਪੈਸੇ ਦੇਣ ਲਈ ਬੁਲਾਇਆ ਸੀ।
ਨਾਲ?
ਅੱਛਾ।
ਕਿੱਥੇ ਬੁਲਾਇਆ ਸੀ ਭਾਜੀ, ਕਿਹੜੀ ਜਗ੍ਹਾ ਬੁਲਾਇਆ ਸੀ?
ਦਿਖਾਇਓ ਭੈਣ ਜੀ, ਤਸਵੀਰ ਦਿਖਾਇਓ ਭੈਣ ਜੀ, ਤਸਵੀਰ
ਚਾਰਾ ਮੰਡੀ, ਬੂਟਾ ਮੰਡੀ।
ਚਾਰਾ ਮੰਡੀ ਬੂਟਾ ਮੰਡੀ 'ਚ ਬੁਲਾਇਆ ਸੀ।
ਦਿਖਾਇਓ।
ਆਹ ਦੇਖੋ ਜੀ, ਇੱਧਰ
ਭਾਜੀ ਇੱਕ ਮਿੰਟ।
ਸੋ ਦੇਖ ਸਕਦੇ ਜਿਹੜਾ ਦੀਪਕ ਨਾਮਕ ਜਿਸ ਦੀ ਜਿਹੜੀ ਆ ਡੈਥ
ਦੇਖੋ, ਆਹ ਲਓ, ਆਹ ਲਓ, ਆਹ ਲਓ, ਦੇਖੋ, ਦੇਖੋ ਭਾਜੀ, ਦੇਖੋ। ਆਹ
ਜਿਸ ਦੀਪਕ ਨਾਂ ਦਾ
ਹੋ ਚੁੱਕੀ ਆ, ਦੇਖ
ਦੇ, ਆਹ ਮੁੰਡਾ,
ਜਿਹੜੇ ਵਿਅਕਤੀ ਜਿਹੜੇ ਉਹਦੀ ਜਿਹੜੀ ਡੈਥ ਹੋ ਚੁੱਕੀ ਹੈ ਤੇ ਜਿਹੜਾ
ਸਕਦੇ ਹੋ ਉੱਥੇ ਦੇ ਸਿਵਲ ਹਸਪਤਾਲ ਤੋਂ
ਆਹ ਦੇ,
ਦੱਸ ਕਿ ਲੜਾਈ
ਸਿੱਧੀਆਂ ਲਾਈਵ ਤਸਵੀਰਾਂ
ਆਹ ਮੁੰਡਾ ਦੀਪਕ।
ਝਗੜਾ ਹੋਇਆ ਮੌਕੇ ਤੇ ਇੱਥੇ ਪਰਿਵਾਰੀ ਮੈਂਬਰ ਜਿਹੜੇ ਆਪਣੀ ਇਨਸਾਫ ਦੀ ਜਿਹੜੀ ਮੰਗ ਕਰ ਰਹੇ ਆ।
ਭਾਜੀ, ਕੀ ਨਾਮ ਬ੍ਰਦਰ? ਹਾਂਜੀ, ਕੀ ਗੱਲ ਕੀ ਹੋਈ ਸੀ?
ਇਨਸਾਫ ਦੀ ਮੰਗ ਨਹੀਂ, ਉਹਨਾਂ ਨੂੰ ਇੱਥੇ ਸੱਦੋ।
ਠੀਕ ਭਾਜੀ।
ਅੱਛਾ
ਯਾਰ ਮੈਂ
15-20 ਜਣੇ ਇਕੱਠੇ ਕੀਤੇ ਬਈ, ਇੱਟਾਂ ਰੱਖੀਆਂ ਪਈਆਂ ਸੀ।
ਭਾਜੀ।
ਸੱਟਾਂ ਮਾਰਨ ਲੱਗ ਗਏ।
ਦੀਪੂ ਨੂੰ ਸਿੱਟ ਕੇ ਤਾਂ ਸਾਲੇ ਭੱਜ ਗਏ।
ਭਾਜੀ, ਕੀ ਕਿਸ ਚੀਜ਼ ਦੇ ਪੈਸੇ ਲੈਣੇ ਸੀ?
ਉਹ ਜੂਏ ਤੇ ਦਿੱਤੇ ਪਏ ਸੀ ਉਹਨਾਂ ਨੂੰ ਸਾਰੇ।
ਅੱਛਾ, ਜੂਆ।
ਲੋਨ ਕਰਾਇਆ ਪਿਆ ਭਾਜੀ 2-3 ਲੱਖ ਰੁਪਏ ਦਾ।
ਸ਼ਰਾਬ ਚੱਕੀਆਂ ਮਾਰਦੇ ਚੋਰੀ।
ਸੂਟਾ ਪੀਂਦੇ ਆਪ।
ਕੀ ਲੱਗਦੇ ਭਾਈ ਤੁਹਾਡੇ?
ਮੇਰਾ ਵੱਡਾ ਭਰਾ ਵਾ।
ਤੁਹਾਡਾ ਵੱਡਾ ਭਰਾ ਆ।
ਇੱਥੇ ਖੁੱਲ ਜਾ ਮੜਾ।
ਤੇ ਭਾਜੀ, ਤੇ ਤੁਹਾਨੂੰ ਕਦੋਂ ਪਤਾ ਲੱਗਾ ਵੀ ਜਿਹੜਾ ਝਗੜਾ ਹੋਇਆ?
ਇਹ ਜਦੋਂ ਉੱਥੇ ਲੜਾਈ
ਸਾਨੂੰ ਤਾਂ ਹੁਣ ਪਤਾ ਲੱਗਾ ਜਦੋਂ ਉਹਨੂੰ ਹਸਪੀਟਲ ਲੈ ਕੇ ਪੁਲਿਸ ਵਾਲੇ ਚੱਕ ਕੇ।
ਜਦੋਂ ਉੱਥੇ ਲੜਾਈ ਹੁੰਦੀ ਪਈ ਸੀ, ਜਦੋਂ ਮੈਂ ਗਿਆ ਜੀ, ਉੱਥੇ ਇੱਟਾਂ ਰੋੜੇ ਬਹੁਤ ਮਾਰਨ ਦੇ ਪਏ ਸੀਗੇ। ਮੇਰੇ ਮਗਰ ਵੀ ਦੌੜੇ 15-20, ਇਹਨਾਂ ਨੇ ਮੈਨੂੰ ਬੜਾ ਲੱਭਿਆ ਉੱਥੇ। ਮੈਂ ਫੇਰ ਵੀ ਉੱਥੇ ਆਪਣੇ ਗੈਸ ਏਜੰਸੀ ਆ, ਉੱਥੇ ਲੁਕਿਆ। ਮੈਨੂੰ 15-20 ਨੇ ਲੱਭਣ ਆਏ ਮੈਨੂੰ ਵੀ ਵੱਢਣ, ਪਰ ਮੈਂ ਆਪਣੀ ਜਾਨ ਬਚਾਈ।
ਉਹ ਕਿੱਥੇ ਦੇ ਰਹਿਣ ਵਾਲੇ ਆ ਭਾਈ ਜਿਹੜੇ ਝਗੜਾ ਕਰ ਰਹੇ ਸੀ?
ਇਹ ਆਪਣੇ ਆਬਾਦੀ ਦੇ ਆ ਜੀ।
ਆਬਾਦੀ ਦੇ।
ਕੀ ਨਾਮ ਆ ਭਾਜੀ ਉਹਨਾਂ ਦਾ?
ਤਾਰੀ ਤਾਂ ਜੋਨੀ ਆ ਜੀ।
ਭਾਈ, ਕੋਈ
ਤਾਰੀ, ਜੋਨੀ, ਇੱਕ ਸੁੱਖਾ ਹੈ ਨਾ, ਸੁੱਖਾ ਵੀ ਨਾਲ ਹੀ ਸੀ ਨਾ।
ਹਾਂਜੀ, ਦਾਤ ਸੀਗੇ ਵੱਡੇ ਵੱਡੇ ਜੀ।
ਅੱਛਾ।
ਦਾਤ, ਖੰਡੇ, ਸਾਰਾ ਕੁਝ ਸੀਗਾ ਉਹਨਾਂ ਕੋਲ।
ਲੜਾਈ ਕੈਮਰੇ ਵਗੈਰਾ ਲੱਗੇ ਹੋਏ ਉੱਥੇ ਭਾਜੀ, ਜਿੱਥੇ ਲੜਾਈ ਵਗੈਰਾ ਹੋਈ ਹੈ?
ਨਹੀਂ ਸਰ, ਉੱਥੇ ਨਹੀਂ ਲੱਗੇ, ਬਾਹਰ ਲੱਗੇ ਪਏ ਆ।
ਭਾਜੀ ਭਾਜੀ
ਕੀ ਤੁਹਾਡੇ ਬ੍ਰਦਰ ਦੇ ਕੀ ਹੋਇਆ ਹੁਣ? ਡੈਥ ਹੋ ਗਈ ਹੈ?
ਹਾਂਜੀ, ਡੈਥ ਹੋ ਗਈ ਆ ਸਰ।
ਅੱਛਾ ਸਰ।
ਹਾਂਜੀ, ਮੌਕੇ ਤੇ ਹੀ ਹੋ ਗਈ ਹੈ ਜੀ।
ਬਾਈ ਜੀ, ਬਾਈ ਜੀ।
ਭਾਈ, ਹਥਿਆਰ ਵਗੈਰਾ ਵੱਜੇ ਤੁਹਾਡੇ
ਕੁਛ ਨਹੀਂ ਲੱਗਾ, ਉਹਦੇ ਸਿਰ 'ਚ ਇੱਟਾਂ ਮਾਰੀਆਂ, ਉਹਦੇ ਸਿਰ 'ਚ ਇੱਟਾਂ ਮਾਰੀਆਂ ਉਹਨਾਂ ਨੇ ਡਿਗੇ ਦੇ।
ਉਹਨਾਂ ਨੇ ਇੱਟਾਂ ਰੋੜੇ ਬਹੁਤ ਮਾਰੇ।
ਉਹਨਾਂ ਨੇ ਸਿਰ 'ਚ ਇੱਟਾਂ ਮਾਰੀਆਂ ਡਿਗੇ ਤੇ ਕੱਲਾ ਦੇਖ ਕੇ।
ਅੱਛਾ।
ਹਾਂਜੀ।
ਤੇ ਭਾਈ, ਮੌਕੇ ਤੇ ਪੁਲਿਸ ਆਈ ਸੀ ਉੱਥੇ?
ਹਾਲੇ ਕੋਈ ਪੁਲਿਸ ਨਹੀਂ ਆਈ, ਕੁਛ ਨਹੀਂ ਹੋਇਆ ਹਾਲੇ ਤੱਕ।
ਨਹੀਂ, ਮੌਕੇ ਤੇ
ਅੱਛਾ ਭਾਜੀ, ਭਾਜੀ, ਇੱਕ ਇੱਕ ਚੀਜ਼ ਦਾ ਜਵਾਬ ਦਿਓ, ਕੋਈ ਪੁਰਾਣੀ ਰੰਜਿਸ਼ ਵਗੈਰਾ?
ਕੋਈ ਰੋਲਾ ਨਹੀਂ ਭਾਜੀ, ਪਹਿਲੀ ਕੋਈ ਨਹੀਂ ਸਾਡੀ।
ਯਾਰ, ਇੱਧਰ ਆ ਜਾ, ਇੱਧਰ ਆ ਕੇ ਗੱਲ ਕਰ ਲੈ।
ਹਾਂਜੀ, ਪਹਿਲਾਂ ਇਕੱਠੇ ਹੀ ਸੀਗੇ। ਅੱਛਾ, ਪਿਆਸਿਆਂ ਖਾਤਰ ਬਸ ਸਾਡੇ ਨਾਲ ਲੜੇ ਆ ਜੀ।
ਅਜੇ ਭਾਜੀ, ਛੋਟਾ ਬ੍ਰਦਰ ਤੁਹਾਡਾ ਕੰਮ ਕੀ ਕਰਦਾ ਸੀ?
ਨੌਕਰੀ ਕਰਦਾ ਜੀ ਕਾਰਪੋਰੇਸ਼ਨ ਚ ਜੀ।
ਸਰਕਾਰੀ ਜੋਬ
ਕਾਰਪੋਰੇਸ਼ਨ ਚ ਸੀ।
ਦੇਖ ਸਕਦੇ ਹੋ ਜਿਹੜਾ ਵਿਅਕਤੀ ਹੈ, ਉਹ ਜਿਹੜੀ ਤਸਵੀਰਾਂ ਲਗਾਤਾਰ ਸਾਂਝੇ ਕਰ ਰਹੇ ਆ।
ਸਾਲ ਡੇਢ ਸਾਲ ਹੋ ਗਿਆ।
ਨਹੀਂ, ਮਹੀਨਾ ਡੇਢ ਮਹੀਨਾ ਹੀ ਹੋਇਆ ਦਿੱਤੇ ਨੂੰ।
ਭਾਜੀ, ਆਹ ਇਹ ਜਿਹੜੀ ਤਸਵੀਰ ਆ, ਇਹ ਕਿਸ ਲੜਕੇ ਦੀ ਆ ਜਿਨ੍ਹਾਂ ਦੀ ਡੈਥ ਹੋਈ ਆ?
ਲੈ ਕੇ ਆਏ ਨੇ
ਆ ਉਹਨਾਂ ਦਾ ਬੇਟਾ ਜੀ।
ਲੜਕੇ ਦੀ ਡੈਥ ਹੋਈ।
ਆ ਉਹਨਾਂ ਦਾ ਬੇਟਾ ਆ।
ਤੈਨੂੰ ਕਹਿ ਕੇ ਬੁਲਾਇਆ ਸੀ?
ਹਾਂਜੀ, ਕਹਿੰਦੇ ਆਇਓ ਤੁਹਾਨੂੰ ਪੈਸੇ ਦੇਈਏ।
ਅੱਛਾ।
ਇਹ ਚੱਲ ਗਏ, ਦੋ ਜਣੇ ਚੱਲ ਗਏ, ਇੱਕ ਮੁੰਡਾ ਹੋਰ ਹੈ ਘੱਗੂ, ਉਹਦੇ ਵੀ ਸੱਟਾਂ ਸੁੱਟਾਂ ਉਹਨਾਂ ਨੇ ਮਾਰੀਆਂ ਪਈਆਂ।
ਉਹ ਵੀ ਵਿਚਾਰਾ ਐਮਰਜੈਂਸੀ ਪਿਆ ਅੰਦਰ।
ਨਹੀਂ, ਦੋ ਜਣੇ ਸੀ ਭਾਈ ਇਹ?
ਹਾਂਜੀ,
ਇਹ ਦੋ ਜਣੇ
ਜਣੇ ਚੱਲ ਗਏ।
ਅੱਛਾ।
ਹਾਂਜੀ, ਜਾਨ ਨੂੰ ਮੈਂ ਗਿਆ ਵਾ, ਜਾਨ ਨੂੰ ਉੱਥੇ ਲੜਾਈ ਬਹੁਤ ਹੋ ਗਈ ਪਈ ਸੀ, ਇਹਨੂੰ ਤਾਂ ਸਿੱਟਿਆ ਪਿਆ ਸੀ ਉਹਨਾਂ ਨੇ।
ਪਹਿਲਾਂ ਹੀ ਕੁੱਟ ਕੇ ਇਹਨਾਂ ਨੇ ਸੁੱਟਿਆ ਪਿਆ ਸੀਗਾ।
ਅੱਛਾ, ਇਹਨਾਂ ਦੀ ਭਾਜੀ
ਜਦੋਂ ਮੈਂ ਸਰ ਗਿਆ ਕੰਧ ਟੱਪ ਕੇ ਮੈਂ ਜਾਣ ਲੱਗਾ, ਮੇਰੇ ਮਗਰ ਵੀ ਦੌੜੇ 15-20 ਜਣੇ। ਮੈਂ ਤਾਂ ਆਪਣੀ ਲੁੱਕ ਕੇ ਜਾਨ ਬਚਾਈ ਇਹਨਾਂ ਕੋਲੋਂ, ਨਹੀਂ ਤਾਂ ਮੈਨੂੰ ਵੀ ਇਹਨਾਂ ਨੇ ਵੜ ਦੇਣਾ
ਇਹਨਾਂ ਨੂੰ ਵੀ ਮਾਰਨ ਲੱਗੇ ਸੀਗੇ ਜਾਨੋਂ। ਹਾਂਜੀ।
ਤੇ ਮੰਨ ਲਓ ਕਿ ਤੇਜ਼ਧਾਰ ਹਥਿਆਰਾਂ ਨਾਲ ਮਾਰਿਆ ਗਿਆ ਕਿ ਕਿੱਦਾਂ?
ਹਾਂਜੀ, ਦਾਤ।
ਭਾਜੀ, ਕਿੱਦਾਂ ਦੇਖ ਰਹੇ ਹੋ ਆਏ ਗਏ ਜਿਹੜੀ ਗੁੰਡਾਗਰਦੀ ਦੇਖਣ ਨੂੰ ਮਿਲ ਰਹੀ ਹੈ ਜਿਹੜੀ?
ਭਾਈ, ਇਹ ਬੰਦ ਹੋਣੀ ਚਾਹੀਦੀ ਆ।
ਇਹ ਬੰਦ ਏਦਾਂ ਤਾਂ ਹਰ ਕਿਸੇ ਨੂੰ
ਇਹ ਬੰਦ ਹੋਣੀ ਚਾਹੀਦੀ ਆ। ਭਾਜੀ, ਬੰਦ ਕਰੋ ਇਹ ਨਸ਼ਾ ਵੇਚਦੇ, ਚਿੱਟਾ ਵੇਚਦੇ, ਬੰਦ ਕਰਾਓ।
ਏਦਾਂ ਤਾਂ ਹਰ ਕਿਸੇ ਨੂੰ ਮਾਰ
ਰਹਿੰਦੇ ਫਗਵਾੜੇ ਆ, ਇਹ ਰਹਿੰਦੇ ਫਗਵਾੜੇ ਆ, ਚਿੱਟਾ ਇੱਥੇ ਵੇਚਣ ਆਉਂਦੇ ਆ। ਇਹ ਰਹਿੰਦੇ ਫਗਵਾੜੇ ਆ।
ਦੋ ਨੰਬਰ ਦੇ
ਇੱਥੋਂ ਘਰ ਵੇਚ ਕੇ ਤਾਂ ਫਗਵਾੜੇ ਕੋ ਰਹਿੰਦੇ, ਇੱਥੇ ਚਿੱਟਾ ਵੇਚਣ ਕਦੋਂ ਹੁੰਦੇ ਚਾਰਾ ਮੰਡੀ?
ਦੋ ਨੰਬਰ ਦਾ।
ਰਹਿੰਦੇ ਫਗਵਾੜੇ ਆ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਿਵਲ ਹਸਪੀਟਲ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ।
ਭੈਣ ਜੀ, ਕੀ ਕਹਿਣਾ ਚਾਹੁੰਦੇ ਆ? ਭੈਣ ਜੀ, ਕੀ ਕਹਿਣਾ ਚਾਹੁੰਦੇ ਆ?
ਆ ਮਾਤਾ ਸਾਡੀ।
ਨਹੀਂ, ਬੇਟਾ ਤੁਹਾਡਾ ਸੀ ਜੀ? ਅੱਛਾ ਮਾਤਾ ਜੀ, ਕਦੋਂ ਗਿਆ ਸੀ ਸਵੇਰੇ?
ਹੋਰ ਤਾਂ ਨਹੀਂ, ਦੋ ਨਗਰ ਹੀ ਆ ਲਾਗੇ।
ਅੱਛਾ, ਤੇ ਕਿੰਨੇ ਕੁ ਵਜੇ ਮਾਤਾ ਜੀ ਗਿਆ ਸੀ?
ਇੱਕ ਬੰਦੇ ਦੀ ਡੈਥ ਹੋ ਚੁੱਕੀ ਹੈ, ਠੀਕ ਹੈ।
ਸਰ, ਇੱਕ ਮਿੰਟ।
ਪਤਾ ਲੱਗ ਜਾਏਗਾ ਫਿਰ ਆਪਣੇ ਨੂੰ ਪਤਾ ਲੱਗ ਗਿਆ।
ਸਰ,
ਇੱਕ ਮਿੰਟ ਸਾਰੇ, ਇੱਕ ਦੀਪੋ, ਇੱਕ ਮਿੰਟ, ਸਾਰੇ ਕਰ ਲੈਂਦੇ, ਇੱਕ ਮਿੰਟ।
ਪੁੱਛੋ ਸਵਾਲ, ਪੁੱਛੋ।
ਸਰ, ਕਿਹੜੇ
ਮਾਮਲੇ ਦੀ ਜਾਣਕਾਰੀ
ਹੋਏਗੀ, ਤੁਹਾਨੂੰ ਕਲੀਅਰ ਦੱਸ ਦਾਂਗੇ। ਕੋਈ ਸਟੇਟਮੈਂਟ ਨਹੀਂ ਸਾਡੇ ਕੋਲ ਹੋਈ।
ਅਸ਼ੋਕ ਜੀ, ਸ਼ਾਮ ਪੀੜਤ ਦਾ ਕਹਿਣਾ ਹੈ ਕਿ ਸ਼ਾਮ 7 ਵਜੇ ਦੀ ਲੜਾਈ ਹੋਈ ਆ ਤੇ ਕੋਈ ਵੀ ਪੁਲਿਸ ਨਹੀਂ ਆਈ, ਲੇਕਿਨ ਪੁਲਿਸ ਨੇ ਹਾਲੇ ਤੱਕ ਕਾਰਵਾਈ ਨਹੀਂ।
ਹੁਣ ਇਨਫੋਰਮੇਸ਼ਨ ਆਈ, ਹੁਣ ਦੱਸ ਦਿੰਦਾ। ਸਾਡੇ ਕੋਲ ਸਿਵਲ ਹਸਪਤਾਲ ਦੇ
ਸਰ, ਇਹ ਝਗੜਾ ਹੋਇਆ
ਪੀੜਤ ਦਾ ਕਹਿਣਾ ਹੈ ਕਿ ਸਰ
ਚਾਰਾ ਮੰਡੀ 'ਚ ਝਗੜਾ ਹੋਇਆ, ਸਾਡੇ ਕੋਲ ਕੋਈ ਇਨਫੋਰਮੇਸ਼ਨ ਸਾਡੇ ਕੋਲ ਭਾਜੀ ਇਨਫੋਰਮੇਸ਼ਨ ਆਈ ਕੋਈ ਨਹੀਂ ਹੁਣ।
ਪੀੜਤ ਦਾ ਕਹਿਣਾ ਹੈ ਕਿ ਅਸ਼ੋਕ ਜੀ, ਸਵਾਲ ਤਾਂ ਲੈ ਲਓ।
ਇੱਕ ਮਿੰਟ, ਮੈਂ ਪਹਿਲਾਂ ਦੱਸਦਾ, ਸਿਵਲ ਹਸਪਤਾਲ ਤੋਂ ਸਾਨੂੰ ਮੈਸੇਜ ਆਇਆ ਕਿ ਇੱਦਾਂ ਝਗੜਾ ਹੋਇਆ। ਅਸੀਂ ਉੱਥੇ ਜਾ ਕੇ ਪਤਾ ਕਰ ਲਿਆ, ਉਸ ਤੋਂ ਬਾਅਦ ਸਿਵਲ ਹਸਪਤਾਲ ਆਏ।
ਅਸ਼ੋਕ ਜੀ, ਪੀੜਤ ਦਾ ਕਹਿਣਾ ਹੈ ਕਿ ਉਹਨਾਂ ਦਾ ਜਿਨ੍ਹਾਂ ਨੇ ਸੱਟਾਂ ਮਾਰੀਆਂ, ਉਹਨਾਂ ਦਾ ਸ਼ਾਇਦ ਉਹਨਾਂ ਦਾ ਪੀੜਤ ਦਾ ਕਹਿਣਾ ਹੈ ਕਿ ਉਹਨਾਂ ਦਾ ਬ੍ਰਦਰ ਕੋਈ ਸੀਏ ਸਟਾਫ ਵਿੱਚ ਤੇ ਏਦਾਂ ਦੀ
ਇਹਦੇ ਬਾਰੇ ਅਜੇ ਸਾਨੂੰ ਕੋਈ ਪਤਾ ਨਹੀਂ ਗਾ। ਜਿੰਨੇ ਚਿਰ ਸਟੇਟਮੈਂਟ ਨਹੀਂ ਆਉਂਦੀ ਦੀ ਕੁਝ ਨਹੀਂ ਕਹਿ ਸਕਦੇ ਜਿੰਨੇ ਉਹ ਸਟੇਟਮੈਂਟ ਸਾਨੂੰ ਦੇਣਗੇ, ਉਸ ਤੋਂ ਬਾਅਦ ਦੇਖ ਲੈਂਦੇ।
ਜੀ। ਅੱਛਾ।
ਸਰ, ਡੈਥ ਕਿਹਦੀ ਹੋਈ ਹੈ?
ਡੈਥ ਦੀਪ ਕੁਮਾਰ, ਕੀ ਨਾਮ? ਦੀਪ ਕੁਮਾਰ।
ਕੀ ਨਾਮ ਕੀ ਸਰ, ਦੱਸ ਦਿਓ ਮਾੜਾ, ਕਿੱਥੇ ਦਾ ਰਹਿਣ ਵਾਲਾ?
ਦੀਪ ਕੁਮਾਰ ਆ, ਬਾਲਮੀਕ ਕਲੋਨੀ ਗਾਜੀਗੋਲੇ ਦਾ।
ਕੀ ਕੰਮ ਕੀ ਕਰਦਾ?
ਇਹ ਕਾਰਪੋਰੇਸ਼ਨ ਚ ਹੀ।
ਅੱਛਾ, ਸਰਕਾਰੀ
ਕਾਰਪੋਰੇਸ਼ਨ ਮੁਲਾਜ਼ਮ ਸੀ?
ਮੁਲਾਜ਼ਮ ਹੀ ਉੱਥੇ।
ਸਰ, ਕੀ ਕਾਰਵਾਈ
ਕੀ ਨਾਮ ਦੱਸਿਆ?
ਕਾਰਵਾਈ ਜੋ ਕਾਨੂੰਨੀ ਕਾਰਵਾਈ ਬਣਦੀ ਜਾਂਦੀ ਉਹ ਕਰ ਦਵਾਂਗੇ।
ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਦਾ ਨਾਮ ਕੀ ਹੈ? ਅਸ਼ੋਕ ਸਰ?